ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰੁਪਿੰਦਰ। ਤੁਸੀਂ ਵੇਖ ਰਹੇ ਹੋ Hi Fi Exam Study, ਜਿੱਥੇ ਤੁਹਾਨੂੰ ਮਾਸਟਰ ਕੇਡਰ ਪੰਜਾਬੀ ਅਤੇ ਲੈਕਚਰਾਰ ਕੇਡਰ ਦੇ ਪੇਪਰ ਦੀ ਪੂਰੀ ਤਿਆਰੀ ਕਰਵਾਈ ਜਾਏਗੀ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬੀ ਦੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਕਰਾਂਗੇ, ਜੋ ਕਿ ਤੁਹਾਡੀ ਪ੍ਰੀਖਿਆ ਲਈ ਬਹੁਤ ਹੀ ਲਾਹੇਵੰਦ ਹੋਣਗੇ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ, ਪੰਜਾਬੀ ਟੈਸਟ ਨੰਬਰ 8 ਦਾ ਪਹਿਲਾ ਪ੍ਰਸ਼ਨ। ਅੱਲਾਹ ਤੋਂ ਬਿਨਾਂ ਕੋਈ ਅੱਲਾਹ ਨਹੀਂ, ਇਸ ਨੂੰ ਇਸਲਾਮ ਵਿੱਚ ਕੀ ਕਹਿੰਦੇ ਹਨ? ਅੱਲਾਹ ਤੋਂ ਬਿਨਾਂ ਕੋਈ ਅੱਲਾਹ ਨਹੀਂ, ਇਸ ਨੂੰ ਇਸਲਾਮ ਵਿੱਚ ਕੀ ਕਿਹਾ ਜਾਂਦਾ ਹੈ? ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਚਾਰ ਵਿਕਲਪ ਨੇ, ਆਪਾਂ ਸਹੀ ਵਿਕਲਪ ਚੁਣਨਾ ਹੈ, ਕਿਹੜਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਕਲਮਾ, ਬਿੰਦੀ ਨਹੀਂ ਹੈਗੀ ਉੱਪਰ। ਪ੍ਰਸ਼ਨ ਨੰਬਰ 2, ਪੰਜਾਬੀ ਦਾ ਸੈਂਟ ਪਾਲ ਕਿਸ ਨੂੰ ਕਿਹਾ ਜਾਂਦਾ ਹੈ? ਚਾਰਾਂ ਦੇ ਵਿੱਚੋਂ ਸਹੀ ਉੱਤਰ ਦਿਓ ਜੀ। ਪੰਜਾਬੀ ਦਾ ਸੈਂਟ ਪਾਲ ਕਿਸ ਨੂੰ ਕਿਹਾ ਜਾਂਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਭਾਈ ਗੁਰਦਾਸ। ਇਹ ਵੀ ਦੱਸੋ ਜੀ, ਪੰਜਾਬੀ ਦਾ ਸੈਂਟ ਪਾਲ ਜੋ ਸਟੇਟਮੈਂਟ ਆ, ਇਹ ਕਿਹਨਾਂ ਦੀ ਆ? ਇਹ ਆ ਡਾਕਟਰ ਮਨਮੋਹਨ ਸਿੰਘ, ਡਾਕਟਰ ਮੋਹਨ ਸਿੰਘ ਦੀ। ਕਾਸ਼ਨੀ ਵਿਹੜਾ ਸਵੈ ਜੀਵਨੀ ਹੈ। ਸਹੀ ਉੱਤਰ ਲਗਾਓ ਜੀ। ਕਮੈਂਟ ਵਿੱਚ ਇਹ ਵੀ ਦੱਸਿਓ ਵੀ ਤੁਹਾਡੇ 25 ਦੇ ਵਿੱਚੋਂ ਕਿੰਨੇ ਉੱਤਰ ਸਹੀ ਗਏ ਨੇ। ਕਾਸ਼ਨੀ ਵਿਹੜਾ ਸਵੈ ਜੀਵਨੀ ਹੈ ਬਲਵੰਤ ਗਾਰਗੀ ਦੀ, ਤੇ ਇੱਕ ਇਹਨਾਂ ਦੀ ਹੈ ਨੰਗੀ ਧੁੱਪ। ਨੰਗੀ ਧੁੱਪ ਜਿਹੜੀ ਕਿ 1984 ਦੇ ਵਿੱਚ ਆਈ ਸੀ। ਅੱਗੇ ਆ ਜੀ ਆਪਣੇ ਕੋਲ ਪ੍ਰਸ਼ਨ ਨੰਬਰ 4, ਢੋਲ ਢਮੱਕਾ ਦਾ ਸੰਬੰਧ ਹੈ। ਚਾਰਾਂ ਵਿੱਚੋਂ ਸਹੀ ਉੱਤਰ ਦਿਓ ਜੀ। ਢੋਲ ਢਮੱਕਾ ਦਾ ਸੰਬੰਧ ਹੈ ਲਾਲ ਸਿੰਘ ਕਮਲਾ ਅਕਾਲੀ ਨਾਲ, ਇਹ ਉਹਨਾਂ ਦੀ ਵਾਰਤਕ ਹੈ। ਤੇ ਇੱਕ ਇਹਨਾਂ ਦੀ ਬਹੁਤ ਹੀ ਪ੍ਰਸਿੱਧ ਜਿਹੜੀ ਕਹਾਣੀ ਆ, ਸਰਬਲੋਹ ਦੀ ਵਹੁਟੀ, ਇਹ ਪੰਜਾਬੀ ਦੀ ਪਹਿਲੀ ਕਹਾਣੀ ਆ ਜਿਹੜੀ ਕਿ 1926 ਵਿੱਚ ਅਕਾਲੀ ਵਿੱਚ ਛਪੀ ਸੀ। ਪ੍ਰਸ਼ਨ ਨੰਬਰ 5, ਸੂਫੀ ਮਤ ਵਿੱਚ ਸ਼ਿਰਕ ਤੋਂ ਕੀ ਭਾਵ ਹੈ? ਸ਼ਿਰਕ, ਸੱਸੇ ਪੈਰ ਬਿੰਦੀ। ਚਾਰਾਂ ਦੇ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ ਜੀ। ਸੂਫੀ ਮਤ ਵਿੱਚ ਸ਼ਿਰਕ ਤੋਂ ਕੀ ਭਾਵ ਹੈ? ਰੱਬ ਨਾਲ ਕਿਸੇ ਹੋਰ ਰੱਬ ਦੀ ਪੂਜਾ, ਆਪਸ਼ਨ ਨੰਬਰ 4।
ਪ੍ਰਸ਼ਨ ਨੰਬਰ 6, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਅੰਜੁਲੀਆਂ ਬਾਣੀ ਕਿਸ ਰਾਗ ਵਿੱਚ ਹੈ? ਜੱਜੇ ਔਂਕੜ। ਚਾਰਾਂ ਵਿੱਚੋਂ ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਮਾਰੂ ਰਾਗ। ਪ੍ਰਸ਼ਨ ਨੰਬਰ 7, ਸ਼ਿਵ ਕੁਮਾਰ ਮੁੜ ਕਿਸ ਜੂਨ ਵਿੱਚ ਆਉਣ ਦਾ ਚਾਹਵਾਨ ਹੈ? ਇਸਤਰੀ, ਰੁੱਖ, ਬੱਚੇ, ਕੁੱਤੇ। ਕਿਸ ਜੂਨ ਵਿੱਚ ਆਉਣ ਦਾ ਚਾਹਵਾਨ ਹੈ? ਸਹੀ ਉੱਤਰ ਲਗਾਓ ਚਾਰਾਂ ਵਿੱਚੋਂ। ਸਹੀ ਉੱਤਰ ਹੈ ਜੀ ਆਪਣੇ ਕੋਲੇ ਰੁੱਖ। ਉਹ ਰੁੱਖ ਕਵਿਤਾ ਵਿੱਚ ਸ਼ਿਵ ਕੁਮਾਰ ਕਹਿੰਦੇ ਨੇ, ਮੇਰਾ ਵੀ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਜੇ ਤੁਸੀਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਪ੍ਰਸ਼ਨ ਨੰਬਰ 8 ਜੀ, ਨਾਨਕ ਸਿੰਘ ਦੀ ਯਾਦ ਵਿੱਚ ਓਪਨ ਏਅਰ ਥੀਏਟਰ ਕਿੱਥੇ ਹੈ? ਚਾਰਾਂ ਵਿੱਚੋਂ ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਪ੍ਰੀਤ ਭਵਨ, ਜਿਹੜਾ ਕਿ ਅੰਮ੍ਰਿਤਸਰ ਵਿੱਚ ਹੈ। ਪ੍ਰਸ਼ਨ ਨੰਬਰ 9, ਧਨੀ ਰਾਮ ਚਾਤ੍ਰਿਕ ਕਿਹੜੀ ਵਿਧਾ ਤੋਂ ਸਾਹਿਤ ਰਚਨਾ ਆਰੰਭ ਕਰਦੇ ਹਨ? ਆਪਣੇ ਕੋਲੇ ਚਾਰ ਆਪਸ਼ਨਸ ਨੇ, ਇਹਨਾਂ ਵਿੱਚੋਂ ਸਹੀ ਉੱਤਰ ਲਗਾਉਣਾ ਆਪਾਂ ਨੇ। ਧਨੀ ਰਾਮ ਚਾਤ੍ਰਿਕ ਕਿਹੜੀ ਵਿਧਾ ਤੋਂ ਸਾਹਿਤ ਰਚਨਾ ਆਰੰਭ ਕਰਦੇ ਹਨ? ਸਹੀ ਉੱਤਰ ਆ ਜੀ ਕਹਾਣੀ। ਪ੍ਰਸ਼ਨ ਨੰਬਰ 10, ਵੈਰਾਗੇ ਨੈਣ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਨੇ? ਸਹੀ ਉੱਤਰ ਲਗਾਉਣਾ ਤੁਸੀਂ। ਸਹੀ ਉੱਤਰ ਹੈ ਜੀ ਆਪਣੇ ਕੋਲੇ 14। ਤੇ ਇਹ ਦੱਸੋ, ਵੈਰਾਗੇ ਨੈਣ ਜਿਹੜਾ ਕਹਾਣੀ ਸੰਗ੍ਰਹਿ ਹੈ, ਇਹ ਕਿੰਨਾ ਦਾ? ਇਹ ਆ ਜੀ ਦਲੀਪ ਕੌਰ ਟਿਵਾਣਾ ਦਾ। ਦਲੀਪ ਕੌਰ ਟਿਵਾਣਾ ਦਾ, ਜਿਹਦੇ ਵਿੱਚ 14 ਕਹਾਣੀਆਂ ਨੇ। ਪ੍ਰਸ਼ਨ ਨੰਬਰ 11, ਟਿਵਾਣਾ ਨੂੰ 1971 ਵਿੱਚ ਕਿਹੜਾ ਸਨਮਾਨ ਮਿਲਿਆ ਸੀ? ਸਹੀ ਉੱਤਰ ਦਿਓ ਜੀ ਫਟਾਫਟ। ਚਾਰੇ ਆਪਸ਼ਨਸ ਨੂੰ ਧਿਆਨ ਨਾਲ ਪੜ੍ਹੋ, ਫਿਰ ਉੱਤਰ ਲਗਾਓ ਜੀ। 1971 ਵਿੱਚ ਕਿਹੜਾ ਸਨਮਾਨ ਮਿਲਿਆ ਸੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਭਾਰਤ ਸਾਹਿਤ ਅਕਾਦਮੀ। ਕਿਹਦੇ ਲਈ ਮਿਲਿਆ ਸੀ, ਇਹ ਵੀ ਦੱਸੋ ਬਈ, ਕਿਹਦੇ ਲਈ ਮਿਲਿਆ ਸੀ? ਇਹੋ ਹਮਾਰਾ ਜੀਵਣਾ, ਇਹੋ ਹਮਾਰਾ ਜੀਵਣਾ। ਅੱਛਾ, ਅਗਰ ਪੇਪਰ 'ਚ ਪੁੱਛ ਲਿਆ ਜਾਵੇ ਇਹੋ ਹਮਾਰਾ ਜੀਵਣਾ ਦੀ ਵਿਧਾ ਕੀ ਆ, ਕੀ ਲਗਾਓਗੇ ਤੁਸੀਂ? ਇਹ ਆ ਜੀ ਨਾਵਲ।
ਪ੍ਰਸ਼ਨ ਨੰਬਰ 12, ਚੰਪਾਕਲੀ ਗਹਿਣਾ ਹੈ? ਗਲੇ ਦਾ, ਕੰਨਾਂ ਦਾ, ਬਾਹਾਂ ਦਾ, ਕਮਰ ਦਾ। ਸਹੀ ਉੱਤਰ ਦਿਓ ਜੀ। ਸਹੀ ਉੱਤਰ ਆਪਣੇ ਕੋਲੇ ਗਲੇ ਦਾ, ਇਸਤਰੀਆਂ ਦਾ ਗਹਿਣਾ ਇਹ। ਅੱਗੇ ਹੈ ਜੀ ਆਪਣੇ ਕੋਲੇ ਪ੍ਰਸ਼ਨ ਨੰਬਰ 13, ਪੰਜਾਬੀ ਵਿੱਚ ਸਵਰ ਧੁਨੀਆਂ ਕਿੰਨੀਆਂ ਹਨ? 10, 2, 5, 3। ਸਹੀ ਉੱਤਰ ਲਗਾਓ ਜੀ, ਕਿੰਨੀਆਂ ਸਵਰ ਧੁਨੀਆਂ ਨੇ? 10। ਜੇ ਸਵਰ ਪੁੱਛ ਲਏ ਜਾਣ ਤਾਂ 3, ਊੜਾ, ਆੜਾ, ਈੜੀ। ਅੱਗੇ ਪ੍ਰਸ਼ਨ ਨੰਬਰ 14, ਆੜਾ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? 2, 3, 4, ਕੋਈ ਵੀ ਨਹੀਂ। ਸਹੀ ਉੱਤਰ ਦਿਓ ਜੀ, ਆੜਾ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਸਹੀ ਉੱਤਰ ਹੈ ਜੀ ਆਪਣੇ ਕੋਲੇ 4। ਕਿਹੜੀਆਂ ਕਿਹੜੀਆਂ ਨੇ? ਆੜਾ ਮੁਕਤਾ ਹੋ ਗਿਆ, ਆੜੇ ਕੰਨਾ ਹੋ ਗਿਆ, ਆੜੇ ਦੁਲਾਵਾਂ ਹੋ ਗਿਆ, ਆੜੇ ਕਨੌੜਾ ਹੋ ਗਿਆ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਪ੍ਰਸ਼ਨ ਨੰਬਰ 15, ਰਮਜ਼ਾਂ ਨਾਲ ਆਪਣੀਆਂ ਗੱਲਾਂ ਦੂਜਿਆਂ ਨੂੰ ਸਮਝਾਉਣ ਵਾਲਾ ਅਖਵਾਉਂਦਾ ਹੈ। ਸਹੀ ਉੱਤਰ ਦਿਓ ਜੀ, ਸਹੀ ਵਿਕਲਪ ਚੁਣੋ। ਰਮਜ਼ਾਂ ਨਾਲ ਆਪਣੀਆਂ ਗੱਲਾਂ ਦੂਜਿਆਂ ਨੂੰ ਸਮਝਾਉਣ ਵਾਲਾ ਅਖਵਾਉਂਦਾ ਹੈ ਕੀ? ਛਾਇਆਵਾਦੀ, ਆਪਸ਼ਨ ਨੰਬਰ 2। ਪ੍ਰਸ਼ਨ ਨੰਬਰ 16, ਸੋਢੀਆਂ ਦੀ ਵਾਰ ਦਾ ਰਚੇਤਾ ਹੈ। ਸਹੀ ਉੱਤਰ ਲਗਾਓ ਜੀ, ਸੋਢੀਆਂ ਦੀ ਵਾਰ ਦਾ ਰਚੇਤਾ ਹੈ ਰਾਮ ਸਿੰਘ, ਆਪਸ਼ਨ ਨੰਬਰ 3। ਅੱਗੇ ਜੀ ਆਪਣੇ ਕੋਲ 17 ਪ੍ਰਸ਼ਨ, ਸਭ ਤੋਂ ਸਸਤੀ ਤੇ ਘਟੀਆ ਕਢਾਈ ਵਾਲੀ ਫੁਲਕਾਰੀ ਨੂੰ ਕੀ ਕਹਿੰਦੇ ਹਨ? ਫੁਲਕਾਰੀ ਦੀਆਂ ਕਿਸਮਾਂ ਨੇ, ਇਹਦੇ ਵਿੱਚੋਂ ਦੱਸੋ ਕਿਹੜੀ ਆ ਸਸਤੀ ਤੇ ਘਟੀਆ ਕਢਾਈ ਵਾਲੀ ਫੁਲਕਾਰੀ? ਆਪਸ਼ਨ ਨੰਬਰ 2, ਤਿਲ ਪੱਤਰ। ਪ੍ਰਸ਼ਨ ਨੰਬਰ 18, ਲੰਬੀ ਬੋਲੀ ਦੀ ਆਖਰੀ ਤੁਕ ਨੂੰ ਕੀ ਕਿਹਾ ਜਾਂਦਾ ਹੈ? ਸਹੀ ਉੱਤਰ ਲਗਾਓ ਜੀ, ਲੰਬੀ ਬੋਲੀ ਦੀ ਆਖਰੀ ਤੁਕ ਨੂੰ ਕੀ ਕਿਹਾ ਜਾਂਦਾ ਹੈ? ਸਹੀ ਉੱਤਰ ਚੁਣ ਲਿਆ ਜੀ ਤੁਸੀਂ? ਤੋੜਾ, ਆਪਸ਼ਨ ਨੰਬਰ 3। ਪ੍ਰਸ਼ਨ ਨੰਬਰ 19, ਭਾਈ ਮਰਦਾਨਾ ਜੀ ਕਿਹੜਾ ਸਾਜ਼ ਵਜਾਉਂਦੇ ਸਨ? ਚਾਰਾਂ ਵਿੱਚੋਂ ਸਹੀ ਉੱਤਰ ਦਿਓ ਜੀ। ਇਹਦਾ ਤੁਹਾਨੂੰ ਸਭ ਨੂੰ ਪਤਾ ਹੋਊਗਾ ਸਹੀ ਉੱਤਰ ਕੀ ਆ। ਆਪਸ਼ਨ ਨੰਬਰ 3, ਰਬਾਬ।
ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 20 ਤੇ। ਭਾਰਤ ਵਿੱਚ ਚਿਸ਼ਤੀਆ ਸੰਪਰਦਾਇ ਤੋਂ ਪਹਿਲਾਂ ਆਉਣ ਵਾਲਾ ਸਿਲਸਿਲਾ ਹੈ। ਚਾਰਾਂ ਵਿੱਚੋਂ ਸਹੀ ਉੱਤਰ ਦਿਓ। ਚਿਸ਼ਤੀਆਂ ਤੋਂ ਪਹਿਲਾਂ ਆਉਣ ਵਾਲਾ ਸੰਪਰਦਾਇ ਕਿਹੜਾ ਸੀ? ਸੋਹਰਾਵਰਦੀ, ਸੱਸੇ ਔਂਕੜ ਆ, ਹੋੜਾ ਨਹੀਂ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 21, ਤੰਬਾਕੂ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਉਰਦੂ, ਅਰਬੀ, ਫਾਰਸੀ, ਪੁਰਤਗਾਲੀ। ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ ਜੀ? ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ 4, ਪੁਰਤਗਾਲੀ। ਪ੍ਰਸ਼ਨ ਨੰਬਰ 22, ਦੰਤ ਕਥਾ ਦਾ ਆਧਾਰ ਹੈ। ਪ੍ਰੀਤ ਤੇ ਜਨੌਰ, ਇਤਿਹਾਸ ਤੇ ਮਿੱਥ, ਪਰੀ ਤੇ ਪ੍ਰੇਤ, ਨੀਤੀ ਤੇ ਆਦਰਸ਼। ਸਹੀ ਉੱਤਰ ਦੱਸੋ ਜੀ ਕਿਹੜਾ ਹੈ? ਆਪਸ਼ਨ ਨੰਬਰ 2, ਇਤਿਹਾਸ ਤੇ ਮਿਥਿਹਾਸ ਜਾਂ ਮਿੱਥ। ਪ੍ਰਸ਼ਨ ਨੰਬਰ 23, ਸਹੀ ਮਿਲਾਨ ਕਰਨਾ ਆਪਾਂ ਨੇ। ਕਿਹਨੂੰ ਕਿਹਦੇ ਨਾਲ ਮਿਲਾਉਂਗੇ? ਜਿਹੜਾ ਸਹੀ ਮੈਚ ਕਰਦਾ ਉਹਦੇ ਨਾਲ ਮੈਚਿੰਗ ਕਰਨੀ ਆ। ਜਾਦੂ ਟੂਣਾ ਕੀ ਹੁੰਦਾ? ਦੱਸੋ ਬਈ। ਜਾਦੂ ਟੂਣਾ ਹੁੰਦਾ ਲੋਕ ਵਿਸ਼ਵਾਸ। ਸੂਤਕ ਕੀ ਹੁੰਦਾ? ਅਨੁਸ਼ਠਾਨ। ਪੰਜ ਪੀਰ ਨੇ ਮੋਟਿਫ। ਇੱਦਾਂ ਦੇ ਕੁਐਸਚਨ ਮੈਚਿੰਗ ਵਾਲੇ ਤੁਹਾਨੂੰ ਅਕਸਰ ਪੇਪਰ 'ਚ ਪੁੱਛ ਲਏ ਜਾਂਦੇ ਆ। ਤੁਸੀਂ ਨਾਲ ਦੀ ਨਾਲ ਟਿਕ ਕਰਨ ਦੀ ਬਜਾਏ ਜਿਵੇਂ ਇੱਕ ਦਾ ਦੂਜੇ ਨਾਲ ਮੈਚ ਹੋ ਰਿਹਾ ਤਾਂ ਇੱਥੇ ਇੱਕ ਲਾ ਸਕਦੇ ਹੋ, ਦੋ ਦਾ ਤਿੰਨ ਨਾਲ ਮੈਚ ਹੋ ਰਿਹਾ ਤਾਂ ਇੱਥੇ ਦੋ ਲਗਾ ਸਕਦੇ ਹੋ, ਤਿੰਨ ਦਾ ਇੱਕ ਨਾਲ ਹੋ ਰਿਹਾ ਤਾਂ ਇੱਥੇ ਤਿੰਨ ਲਾ ਸਕਦੇ ਹੋ। ਠੀਕ ਹੈ ਜੀ। ਪ੍ਰਸ਼ਨ ਨੰਬਰ 24, ਸਾਹਿਤ ਦਾ ਪ੍ਰਯੋਜਨ ਹੈ। ਸਹੀ ਉੱਤਰ ਚੁਣੋ ਜੀ। ਸਾਹਿਤ ਦਾ ਪ੍ਰਯੋਜਨ ਕੀ ਹੈ ਜਾਂ ਸਾਹਿਤ ਦਾ ਪ੍ਰਯੋਜਨ ਹੈ? ਸੁਹਜ ਤ੍ਰਿਪਤੀ, ਆਪਸ਼ਨ ਨੰਬਰ 4। ਅੱਗੇ ਆ ਜੀ ਆਪਣੇ ਕੋਲੇ ਪ੍ਰਸ਼ਨ ਨੰਬਰ 25, ਅਸਤਿਤਵਵਾਦ ਨਾਲ ਸੰਬੰਧਿਤ ਚਿੰਤਕ ਹੈ। ਅਸਤਿਤਵਵਾਦ ਨਾਲ ਸੰਬੰਧਿਤ ਚਿੰਤਕ ਚੁਣਨਾ ਆਪਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜਾ ਆਪਸ਼ਨ ਸਹੀ ਆ? ਤਾਂ ਸਹੀ ਆਪਸ਼ਨ ਆਪਣੇ ਕੋਲੇ ਨੀਤਸ਼ੇ, ਮਾਰਸ਼ਲ। ਇਹ ਸੀ ਜੀ ਆਪਣੀ ਅੱਜ ਦੀ ਕਲਾਸ। ਕਮੈਂਟ ਵਿੱਚ ਤੁਸੀਂ ਮੈਨੂੰ ਦੱਸੋਗੇ ਕਿ ਤੁਹਾਡੇ 25 ਵਿੱਚੋਂ ਕਿੰਨੇ ਪ੍ਰਸ਼ਨ ਨੇ ਜਿਹੜੇ ਠੀਕ ਗਏ ਨੇ। ਤੇ
ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਆ, ਕਰੋ ਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਨਵੀਂ ਵੀਡੀਓ ਦੀ ਜਾਣਕਾਰੀ ਆ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਰੁਪਿੰਦਰ ਧੰਨਵਾਦ ਕਰਦੀ ਹਾਂ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।